ਸੁਖਬੀਰ ਸਿੰਘ ਬਾਦਲ ਹੋਰਾਂ ਵੱਲੋਂ ਆਪਣੇ ਪਾਰਟੀ ਦੇ ਆਗੂਆਂ ਸਮੇਤ ਇੱਕ ਪੱਤਰ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਸੌਂਪਿਆ ਗਿਆ ਸੀਗਾ। ਅੱਜ ਉਹ ਪੱਤਰ ਜਨਤਕ ਹੋਇਆ। ਹਾਲਾਂਕਿ ਉਸ ਪੱਤਰ ਨੂੰ ਲੈ ਕੇ ਬਾਗੀ ਧੜਾ ਕਾਫੀ ਤਰ੍ਹਾਂ ਦੇ ਸਵਾਲ ਜ਼ਰੂਰ ਖੜੇ ਕਰ ਰਿਹਾ, ਪਰ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਡਾਕਟਰ ਦਲਜੀਤ ਸਿੰਘ ਚੀਮਾ ਜੀ ਸਾਡੇ ਨਾਲ ਮੌਜੂਦ ਨੇ। ਚੀਮਾ ਸਾਹਿਬ, ਕਿਸ ਤਰੀਕੇ ਦੇ ਨਾਲ ਵੇਖਦੇ ਹੋ ਜਿਹੜਾ ਅੱਜ ਪੱਤਰ ਜਨਤਕ ਹੋਇਆ, ਮਾਫੀਨਾਮਾ ਇੱਕ ਖਿਮਾ ਜਾਚਨਾ ਪੱਤਰ ਸੌਂਪਿਆ ਗਿਆ ਸੀ, ਕਿਸ ਤਰੀਕੇ ਨਾਲ?
ਦੇਖੋ, ਗੱਲ ਇਹ ਹੈ ਕਿ ਜਿਹੜੇ ਸਾਡੇ ਨਾਰਾਜ਼ ਆਗੂ ਸੀਗੇ, ਜਿਹੜੇ ਪਾਰਟੀ ਤੋਂ ਬਾਹਰ ਨੇ, ਉਹ ਇੱਕ ਲਿਖਤੀ ਸ਼ਿਕਾਇਤ ਲੈ ਕੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਗਏ ਸੀ। ਸਿੰਘ ਸਾਹਿਬ ਨੇ ਸਾਡਾ ਪੱਖ ਜਾਤੀ ਤੌਰ ਤੇ ਪੇਸ਼ ਹੋ ਕੇ ਦੇਣ ਵਾਸਤੇ ਕਿਹਾ ਸੀ। ਅਸੀਂ ਨਮਰਤਾ ਦੇ ਨਾਲ, ਸਮਰਪਣ ਭਾਵਨਾ ਦੇ ਨਾਲ ਆਪਣਾ ਸਾਰਾ ਵਿਸਤਾਰ ਦੇ ਵਿੱਚ ਜੋ ਪੱਖ ਸੀ ਉਹ ਸਿੰਘ ਸਾਹਿਬ ਦੇ ਅੱਗੇ ਰੱਖਿਆ। ਇੱਕ ਤਾਂ ਬੜੀ ਮਾਯੂਸੀ ਹੁੰਦੀ ਹੈ ਕਿ ਜਿਹੜੇ ਸਾਡੇ ਭਰਾ ਆਪ ਚੱਲ ਕੇ ਅਕਾਲ ਤਖਤ ਤੇ ਗਏ ਸੀ, ਖੁਦ ਨੂੰ ਹੁਣ ਅਕਾਲ ਤਖਤ ਸਾਹਿਬ ਦੇ ਉੱਤੇ ਭਰੋਸਾ ਨਹੀਂ ਸੀ। ਉਹਨਾਂ ਨੇ ਬਿਆਨਬਾਜ਼ੀ ਸ਼ੁਰੂ ਕਰ ਦਿੱਤੀ ਕਿ ਇਹਨੂੰ ਜਨਤਕ ਕਰੋ ਜੀ, ਇਹਨੂੰ ਜਨਤਕ ਕਰੋ। ਜੇ ਤੁਸੀਂ ਅਕਾਲ ਤਖਤ ਸਾਹਿਬ ਦੇ ਉੱਤੇ ਤੁਹਾਨੂੰ ਭਰੋਸਾ ਹੀ ਨਹੀਂ ਤੇ ਫਿਰ ਅਕਾਲ ਤਖਤ ਸਾਹਿਬ ਤੇ ਜਾਂਦੇ ਕਿਉਂ? ਚਲੋ, ਮੈਂ ਸਿੰਘ ਸਾਹਿਬ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਅੱਜ ਇਹ ਪੱਤਰ ਜਨਤਕ ਕਰ ਦਿੱਤਾ। ਇਹ ਹੁਣ ਤੁਹਾਡੇ ਸਾਰਿਆਂ ਦੇ ਸਾਹਮਣੇ। ਇਹਦੇ ਵਿੱਚ ਦੋ ਚੀਜ਼ਾਂ ਨੇ। ਇੱਕ ਤਾਂ ਜਦੋਂ ਇਹ ਘਟਨਾਵਾਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਤੇਜ਼ੀ ਨਾਲ ਵਾਪਰ ਰਹੀਆਂ ਸੀ, ਬੜੀਆਂ ਹਿਰਦੇ ਵੇਦਕ ਘਟਨਾਵਾਂ ਸੀ, ਤੇ ਉਸ ਵੇਲੇ ਜਿਹੜੇ ਸਾਡੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਸਨ, ਉਹ ਆਪ ਚੱਲ ਕੇ ਦਰਬਾਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਮੱਥਾ ਟੇਕਣ ਤੋਂ ਬਾਅਦ ਲਿਖਤੀ ਪਸ਼ਚਾਤਾਪ ਦਾ ਲੈਟਰ ਉਸ ਵੇਲੇ ਦੇ ਜਥੇਦਾਰ ਸਾਹਿਬ ਨੂੰ ਦੇ ਕੇ ਆਏ ਸਨ। ਉਹ ਅਸੀਂ ਪੂਰੇ ਦਾ ਪੂਰਾ ਪੱਤਰ ਇਹਦੇ ਵਿੱਚ ਉਹਦਾ ਜ਼ਿਕਰ ਕੀਤਾ।
ਚੀਮਾ ਸਾਹਿਬ, ਤੁਸੀਂ ਪੱਤਰ ਤਾਂ ਸੌਂਪ ਦਿੱਤਾ ਸੀ, ਜਨਤਕ ਹੋ ਗਿਆ ਸੀਗਾ, ਪਰ ਉਹ ਕਹਿੰਦੇ ਬਾਗੀ ਧੜਾ ਕਹਿੰਦੇ ਕਹਿੰਦੇ ਗੋਲਮੋਲ ਜਵਾਬ ਦੇ ਕੇ ਆਏ ਆ।
ਔਰ ਦੂਜਾ
ਚਾਰ ਸਵਾਲ ਸੀਗੇ, ਕਹਿੰਦੇ ਸਾਡੇ ਚਾਰਾਂ ਸਵਾਲਾਂ ਚੋਂ ਇੱਕ ਨੱਬੇ ਲੱਖ ਰੁਪਏ ਵਾਲੇ ਦਾ ਪ੍ਰੋਪਰ ਜਵਾਬ ਮਿਲਿਆ, ਪਰ ਦੂਸਰਿਆਂ ਦੇ ਕਹਿੰਦੇ ਗੋਲਮੋਲ ਜਵਾਬ ਦੇ।
ਦੇਖੋ, ਗੱਲ ਇਹ ਹੈ ਨਾ ਵੀ ਇਹ ਮਸਲਾ ਹੁਣ ਤਖਤ ਤੇ ਹੈ। ਜਦੋਂ ਤੁਸੀਂ ਗੁਰੂ ਦੇ ਤਖਤ ਤੇ ਜਾਂਦੇ ਹੋ ਤੇ ਤੁਹਾਨੂੰ ਉੱਥੇ ਪੂਰੀ ਸਮਰਪਣ ਭਾਵਨਾ ਨਾਲ ਜਾਣਾ ਜਾਣਾ ਪੈਂਦਾ। ਇਹ ਬਖਸ਼ਿੰਦ ਗੁਰੂ ਦਾ ਬਖਸ਼ਿੰਦ ਤਖਤ ਹੈ, ਗੁਰੂ ਜਾਣੀ ਜਾਣਾ, ਗੁਰੂ ਸਮਰੱਥ ਹੈ। ਇੱਥੇ ਤਰਕ ਤੇ ਦਲੀਲਾਂ ਨਹੀਂ ਹੁੰਦੀਆਂ, ਤਰਕ ਤੇ ਦਲੀਲਾਂ ਉੱਥੇ ਹੁੰਦੀਆਂ ਜਿੱਥੇ ਤੁਸੀਂ ਕਿਸੇ ਨੂੰ ਸਮਝਾਉਣਾ ਹੋਵੇ ਜਾਂ ਜਿੱਥੋਂ ਕੁਛ ਲਿਖਾਉਣਾ ਹੋਵੇ। ਇੱਥੇ ਤੁਸੀਂ ਖੁੱਲ੍ਹੇ ਮਨ ਦੇ ਨਾਲ ਆਪਣਾ ਪੱਖ ਜਿਹੜਾ ਉਹ ਸਮਰਪਿਤ ਹੋ ਕੇ ਗੁਰੂ ਅੱਗੇ ਰੱਖਦੇ ਹੋ। ਇਸੇ ਕਰਕੇ ਅਸੀਂ ਜੋ ਜਵਾਬ ਦਿੱਤਾ, ਮੈਂ ਤੁਹਾਨੂੰ ਦੋ ਲਾਈਨਾਂ ਪੜ੍ਹ ਦੇਣਾ ਪ੍ਰਧਾਨ ਸਾਹਿਬ ਵੱਲੋਂ। ਮੈਂ ਬਿਨਾਂ ਕਿਸੇ ਸਵਾਲ ਜਵਾਬ ਦੇ ਸੱਚੇ ਦਿਲੋਂ ਵਾਹਿਗੁਰੂ ਅੱਗੇ ਜੋਦਰੀ ਕਰ ਰਿਹਾ ਹਾਂ। ਜੋ ਵੀ ਸਾਡੇ ਖਿਲਾਫ ਲਿਖ ਕੇ ਦਿੱਤਾ ਗਿਆ ਹੈ, ਦਾਸ ਉਸ ਵਾਸਤੇ ਗੁਰੂ ਦੇ ਮਹਾਨ ਤਖਤ ਤੇ ਹਾਜ਼ਰ ਹੋ ਕੇ ਗੁਰੂ ਸਾਹਿਬ ਤੇ ਗੁਰੂ ਪੰਥ ਪਾਸੋਂ ਬਿਨਾਂ ਸ਼ਰਤ ਖਿਮਾ ਜਾਚਨਾ ਕਰਦਾ। ਜੋ ਵੀ ਸਾਡੇ ਖਿਲਾਫ ਲਿਖ ਕੇ ਦਿੱਤਾ, ਜਿਹੜੇ ਚਾਰ ਸਫੇ ਉਹਨਾਂ ਨੇ ਸਾਡੇ ਖਿਲਾਫ ਲਿਖ ਕੇ ਦਿੱਤੇ। ਔਰ ਇਸ ਤੋਂ ਅੱਗੇ ਪਰਿਵਾਰ ਦਾ ਮੁਖੀ ਹੋਣ ਦੇ ਨਾਤੇ ਦਾਸ ਸਾਰੀਆਂ ਭੁੱਲਾਂ ਨੂੰ ਆਪਣੀ ਝੋਲੀ ਵਿੱਚ ਪਾਉਂਦਾ ਹੈ, ਚਾਹੇ ਇਹ ਭੁੱਲਾਂ ਪਾਰਟੀ ਕੋਲੋਂ ਹੋਈਆਂ ਜਾਂ ਸਰਕਾਰ ਕੋਲੋਂ। ਦਾਸ ਚੇਤ ਚੇਤ ਵਿੱਚ ਹੋਈਆਂ ਇਹਨਾਂ ਸਾਰੀਆਂ ਭੁੱਲਾਂ ਲਈ ਖਿਮਾ ਦਾ ਜਾਚਕ। ਇੱਕ ਤਾਂ ਜਿਹੜਾ ਇਹਨਾਂ ਨੇ ਲਿਖ ਕੇ ਦਿੱਤਾ ਸੀ ਉਹਦੀ ਵੀ ਅਸੀਂ ਅਨਕੰਡੀਸ਼ਨਲ ਅਪੋਲੋਜੀ ਕਹਿਤੀ। ਉਸ ਤੋਂ ਇਲਾਵਾ ਵੀ ਜੇ ਕੋਈ ਪਾਰਟੀ ਕੋਲ ਤੇ ਸਰਕਾਰ ਕੋਲੋਂ ਹੋਈ ਤੇ ਉਹ ਵੀ ਅਸੀਂ ਝੋਲੀ ਅੱਡ ਕੇ ਆਪਣੀ ਝੋਲੀ 'ਚ ਪਾ ਲਈ। ਤੇ ਸਿੰਘ ਸਾਹਿਬ ਨੂੰ ਬੇਨਤੀ ਕਰਤੀ ਕਿ ਜੋ ਹੁਕਮ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੋਏਗਾ ਅਸੀਂ ਖਿੜੇ ਮੱਥੇ ਪ੍ਰਵਾਨ ਕਰਾਂਗੇ।
ਚੀਮਾ ਸਾਹਿਬ, ਇਹ ਭੁੱਲਾਂ ਸੀਗੀਆਂ, ਗਲਤੀਆਂ ਸੀਗੀਆਂ?
ਇਹ ਹੁਣ ਜਿਹੜੀ ਹੈਗੀਆਂ ਇੱਕੋ ਹੀ ਗੱਲ ਹੁੰਦੀ, ਮੈਨੂੰ ਤਾਂ ਅੱਜ ਤੱਕ ਨਹੀਂ ਸਮਝ ਲੱਗੀ ਵੀ ਕੀ ਹੁੰਦਾ। ਤੁਸੀਂ ਇਹਨੂੰ ਜੋ ਨਾਮ ਦੇਣਾ ਚਾਹੋ ਦੇ ਲਓ। ਜਦੋਂ ਅਸੀਂ ਇਸੇ ਕਰਕੇ ਲਿਖ ਦਿੱਤਾ ਕਿ ਜੋ ਵੀ ਸਾਡੇ ਖਿਲਾਫ ਲਿਖ ਕੇ ਦਿੱਤਾ ਗਿਆ ਸੀ, ਇਹਨੂੰ ਤੁਸੀਂ ਗੁਨਾਹ ਕਹਿ ਲਓ, ਇਹਨੂੰ ਤੁਸੀਂ ਬੱਜਰ ਗੁਨਾਹ ਕਹਿ ਲਓ, ਇਹਨੂੰ ਤੁਸੀਂ ਗਲਤੀ ਕਹਿ ਲਓ, ਇਹਨੂੰ ਤੁਸੀਂ ਭੁੱਲ ਚੁੱਕ ਕਹਿ ਲਓ, ਚੀਜ਼ਾਂ ਤੇ ਸਾਰੀਆਂ ਉੱਥੇ ਹੀ ਨੇ। ਅਸੀਂ ਤੇ ਇਹਨਾਂ ਤੇ ਛੱਡ ਦਿੱਤਾ ਵੀ ਜੋ ਵੀ ਸਾਡੇ ਖਿਲਾਫ ਲਿਖ ਕੇ ਦਿੱਤਾ ਸੀ ਉਹਨੂੰ ਜੋ ਮਰਜ਼ੀ ਤੁਸੀਂ ਹੁਣ ਕਰ ਲਓ, ਲਿਖ ਕੇ ਜਿਹੜਾ ਦਿੱਤਾ ਪੜ੍ਹ ਲਓ ਕੀ ਦਿੱਤਾ।
ਹੂੰ ਠੀਕ ਹੈ। ਚੀਮਾ ਸਾਹਿਬ, ਹੂੰ ਚੀਮਾ ਸਾਹਿਬ, ਇੱਕ ਪੱਤਰ ਜਿਹੜਾ ਇਸ ਦੇ ਨਾਲ ਹੋਰ ਅਟੈਚ ਕੀਤਾ ਗਿਆ, ਸਤਾਰਾਂ ਕੁਛ ਦੋ ਹਜ਼ਾਰ ਪੰਦਰਾਂ ਦਾ ਜਿਹੜਾ ਪੱਤਰ ਸੀਗਾ, ਜੋ ਉਸ ਸਮੇਂ ਦੇ ਤਤਕਾਲੀਨ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦਾ ਸੀਗਾ।
ਹਾਂਜੀ ਹਾਂ,
ਇਸ ਨੂੰ ਲੈ ਕੇ ਬਾਗੀ ਧੜਾ ਕਹਿੰਦਾ ਕਹਿੰਦੇ ਕੋਰ ਕਮੇਟੀ 'ਚ ਕੁਝ ਹੋਰ ਤੈਅ ਹੋਇਆ ਸੀਗਾ, ਇਹ ਪੱਤਰ ਹੋਰ ਡਰਾਫਟ ਕੀਤਾ ਗਿਆ। ਕਹਿੰਦੇ ਚਿੱਠੀ ਪਹੁੰਚਦੇ ਪਹੁੰਚਦੇ ਬਦਲ ਦਿੱਤੀ ਗਈ ਕਿ ਕਹਿੰਦੇ ਡਾਕਟਰ ਦਲਜੀਤ ਸਿੰਘ ਚੀਮਾ ਹੋਰਾਂ ਦੀ ਜ਼ਿੰਮੇਵਾਰੀ ਲਗਾਈ ਗਈ ਸੀ।
ਆਹੋ, ਇਹ ਸਾਰੀਆਂ ਚਿੱਠੀਆਂ ਦੀ ਜ਼ਿੰਮੇਵਾਰੀ ਮੇਰੇ 'ਤੇ ਹੁੰਦੀ। ਇਸ ਤੋਂ ਪਹਿਲਾਂ ਵੀ ਬੜੀਆਂ ਚਿੱਠੀਆਂ ਦੀ ਜ਼ਿੰਮੇਵਾਰੀ ਮੇਰੇ 'ਤੇ ਹੁੰਦੀ ਹੈ। ਮੈਂ ਇਹਨਾਂ ਨੂੰ ਬੇਨਤੀ ਕਰਦਾ ਵੀ ਇਹ ਚਿੱਠੀ ਸਤਾਰਾਂ ਅਕਤੂਬਰ ਨੂੰ ਅਸੀਂ ਦੇ ਕੇ ਆਏ ਸੀ। ਜਿਹੜੇ ਤਾਂ ਆਨਲਾਈਨ ਪੇਪਰ ਛਪਦੇ ਆ ਬਾਬੂਸ਼ਾਹੀ, ਉਹਦੇ 'ਤੇ ਸਤਾਰਾਂ ਅਕਤੂਬਰ ਦੀ ਡੇਟ ਦੀ ਉਹਨਾਂ ਦੀ ਸਾਈਟ 'ਤੇ ਅੱਜ ਵੀ ਪਈ ਹੈ। ਅਤੇ ਸਾਰੀਆਂ ਜਿਹੜੀਆਂ ਰੀਜਨਲ ਅਤੇ ਨੈਸ਼ਨਲ ਪੇਪਰ ਹੈ ਸਾਰਿਆਂ ਦੇ ਵਿੱਚ ਵਰਡ ਟੂ ਵਰਡ ਇਹ ਚਿੱਠੀ ਜਿਹੜੀ ਹੈ ਅਠਾਰਾਂ ਅਕਤੂਬਰ ਨੂੰ ਛਪ ਗਈ ਹੈ। ਅਤੇ ਅਠਾਰਾਂ ਅਕਤੂਬਰ ਦੋ ਹਜ਼ਾਰ ਪੰਦਰਾਂ ਅਤੇ ਅੱਜ ਨੌ ਸਾਲ ਹੋ ਗਏ। ਨੌ ਸਾਲ ਬਾਅਦ ਇਹਨਾਂ ਨੂੰ ਪਤਾ ਲੱਗਿਆ ਵੀ ਚਿੱਠੀ ਹੋਰ ਸੀ। ਫਿਰ ਤੁਹਾਨੂੰ ਮੈਂ ਇੱਕ ਹੋਰ ਦਿਲਚਸਪ ਗੱਲ ਦੱਸਦਾ ਵੀ ਅਸੀਂ ਸਤਾਰਾਂ ਨੂੰ ਉੱਥੇ ਗਏ ਹਾਂ ਕੇਸਗੜ੍ਹ ਸਾਹਿਬ ਨਾ, ਉੱਥੇ ਅਕਾਲ ਤਖਤ ਸਾਹਿਬ 'ਤੇ ਖਿਮਾ ਜਿਹੜੇ ਪਸ਼ਚਾਤਾਪ ਦਾ ਪੱਤਰ ਦੇਣ ਵਾਸਤੇ।
ਅਕਾਲ
ਇੱਕੀ ਨੂੰ ਅਖੰਡ ਪਾਠ ਸਾਹਿਬ ਦੇ ਪਸ਼ਚਾਤਾਪ ਦੇ ਭੋਗ ਪਾਏ ਗਏ ਤਖਤ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ, ਤੇ ਉਹਦੇ ਵਿੱਚ ਸ਼ਾਮਲ ਕੌਣ ਸੀ? ਬਾਦਲ ਸਾਹਿਬ, ਚੰਦੂ ਮਾਜਰਾ ਸਾਹਿਬ, ਬੀਬੀ ਜਗੀਰ ਕੌਰ ਜੀ, ਮੈਂ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਤੇ ਹੋਰ ਸ਼ਖਸੀਅਤਾਂ ਇਹ ਉੱਥੇ ਸ਼ਾਮਲ ਸੀ। ਆ ਚਿੱਠੀ ਜਿਹੜੀ ਹੈ ਦੇਣ ਤੋਂ ਬਾਅਦ, ਚਿੱਠੀ ਛਪਣ ਤੋਂ ਬਾਅਦ, ਤੇ ਅੱਜ ਨੌ ਸਾਲਾਂ ਬਾਅਦ ਇਹਨਾਂ ਦਾ ਧੰਨਵਾਦ ਕਰਦਾ ਵੀ ਉਹ ਵੀ ਚਿੱਠੀ ਮੇਰੇ ਨਾਲ ਇਹਨਾਂ ਇਹਨਾਂ ਨੇ ਮੇਰੇ ਨਾਂ ਪਾਈ ਹੈ। ਇਸ ਕਰਕੇ ਕੋਈ ਥੋੜ੍ਹੀ ਬਹੁਤੀ ਨਾ ਜਿਹੜੀ ਹੈਗੀ ਹੈ ਬੋਲਣ ਲੱਗਿਆ ਜਿਹੜੀ ਹੈ ਕੋਈ ਸੰਕੋਚ ਕਰਨਾ ਚਾਹੀਦਾ ਕਿ ਜ
ਪਰ ਨੌ ਸਾਲ ਦੇ, ਚਲੋ ਨੌ ਸਾਲ ਦਾ ਤੁਸੀਂ ਚਾਹੇ ਜ਼ਿਕਰ ਕਰ ਰਹੇ ਹੋ, ਪਰ ਉਹ ਕਹਿੰਦੇ ਕਹਿੰਦੇ ਮਾਫੀ ਮੰਗਣੀ ਸੀ, ਪਰ ਉਸ ਦੇ ਵਿੱਚ ਤਾਂ ਕਹਿੰਦੇ ਬਲ ਬਖਸ਼ਣ ਦੀ ਅਰਦਾਸ ਕੀਤੀ ਕਿ ਮਾਫੀ ਦਾ ਜ਼ਿਕਰ ਹੀ ਨਹੀਂ ਹੋਇਆ।
ਪਸ਼ਚਾਤਾਪ ਦਾ ਮਤਲਬ ਕੀ ਹੁੰਦਾ? ਜਿਹੜਾ ਉੱਥੇ ਜਾ ਕੇ ਪਸ਼ਚਾਤਾਪ ਕਰਨਾ, ਮਨ ਦੀਆਂ ਭਾਵਨਾ ਲਿਖਣੀਆਂ, ਤੇ ਉੱਥੇ ਆਪ ਵੀ ਅਰਦਾਸ ਕਰਕੇ ਆਏ ਕਿ ਪੰਜਾਬ 'ਚ ਅਮਨ ਸ਼ਾਂਤੀ ਹੋਵੇ, ਚੜ੍ਹਦੀ ਕਲਾ ਹੋਵੇ, ਗੁਰੂ ਬਲ ਬਖਸ਼ਣ ਤੇ ਅਸੀਂ ਇਹਨਾਂ ਸਾਜ਼ਿਸ਼ਾਂ ਨੂੰ ਐਕਸਪੋਜ਼ ਕਰਕੇ ਦੂਜਾ ਵੀ ਕਰ ਸਕੀਏ। ਗੁਰੂ ਨੇ ਬਲ ਬਖਸ਼ਦਾ ਤਾਂ ਹੀ ਤੁਸੀਂ ਕੁਝ ਕਰ ਸਕਦੇ ਹੋ।
ਹੁਣ ਗੁਰੂ ਨੂੰ ਇਹ ਕਹਿਣਾ, ਗੁਰੂ ਅੱਗੇ ਅਰਦਾਸ ਕਰਨੀ ਵੀ ਗੁਰੂ ਬਲ ਬਖਸ਼ੇ, ਤੇ ਇਹਦੇ ਤੇ ਵੀ ਗੁੱਸਾ ਕਰਨ ਲੱਗ ਗਏ। ਦੱਸੋ ਇਹਨਾਂ ਦਾ ਕੀ ਕਰੀਏ? ਜਿਹੜਾ ਪਸ਼ਚਾਤਾਪ ਦੀ ਅਰਦਾਸ ਤਖਤ ਕੇਸਗੜ੍ਹ ਸਾਹਿਬ ਤੇ ਹੋਈ ਸੀ, ਚੰਦੂਮਾਜਰਾ ਸਾਹਿਬ ਨੂੰ ਤੇ ਬੀਬੀ ਜੀ ਨੂੰ ਪੁੱਛਿਓ ਵੀ ਮੇਰੇ ਨਾਲ ਉੱਥੇ ਬਾਦਲ ਸਾਹਿਬ ਦੇ ਨਾਲ ਖੜੇ ਸੀ ਉਹ 'ਚ ਕਿ ਨਹੀਂ, ਤੇ ਉੱਥੇ ਕੀ ਅਰਦਾਸ ਕੀਤੀ ਸੀ? ਦੇਖੋ, ਸਿਆਣੇ ਐ, ਮੇਰੇ ਤੋਂ ਵੱਡੇ ਐ, ਜੇ ਤਖਤਾਂ ਤੇ ਅਰਦਾਸਾਂ ਕਰਕੇ ਮੁੱਕਰ ਜਾਓਗੇ ਤੇ ਇਹ ਤਾਂ ਮਾੜੀ ਗੱਲ ਹੈ ਨਾ। ਹੁਣ ਮੈਂ ਤੁਹਾਨੂੰ ਕੀ ਕਹਾਂ ਕਿ ਤੁਸੀਂ ਸਿਆਣੇ ਹੋ ਸਾਰੇ। ਤੁਸੀਂ, ਮੈਂ ਫੋਟੋਆਂ ਦਿਖਾ ਚੁੱਕਿਆ, ਜੇ ਅੱਜ ਚਾਹੀਦੀਆਂ ਤਾਂ ਥੋੜ੍ਹੀ ਦੇਰ 'ਚ ਫੇਰ ਦਿਖਾ ਦੇਣਾ, ਮੇਰੇ ਕੋਲ ਗੱਡੀ 'ਚ ਪਈਆਂ। ਨਾਲ ਤੁਸੀਂ ਬੈਠੇ ਹੋ, ਨਾਲ ਤੁਸੀਂ ਸ਼ਾਮਲ ਹੋਏ ਹੋ ਕਥਾ 'ਚ, ਕੀਰਤਨ 'ਚ, ਆਪ ਤੁਸੀਂ ਭਾਸ਼ਣ ਦਿੱਤੇ ਨੇ, ਆਪ ਤੁਸੀਂ ਅਰਦਾਸ ਕੀਤੀ ਹੈ, ਸਿੰਘ ਸਾਹਿਬ ਗਿਆਨੀ ਮੱਲ ਸਿੰਘ ਸਮਾਗਮ ਦੇ ਵਿੱਚ ਹਾਜ਼ਰ ਹੈ, ਤੇ ਪਸ਼ਚਾਤਾਪ ਦੀ ਅਰਦਾਸ ਕਰਦੇ ਹੋ ਤੇ ਹੁਣ ਮੁੱਕਰੀ ਜਾਂਦੇ ਹੋ। ਹੁਣ ਤੁਸੀਂ ਹਰ ਗੱਲ ਤੋਂ ਹੀ ਮੁੱਕਰੀ ਜਾਓਗੇ ਤੇ ਤੁਹਾਡੇ ਤੇ ਭਰੋਸਾ ਕੌਣ ਕਰੂਗਾ?
ਹੂੰ ਹੁਣ ਆਖਰੀ ਸਵਾਲ ਹੈ, ਹੁਣ ਸਿੰਘ ਸਾਹਿਬਾਨਾਂ ਦਾ ਇੰਤਜ਼ਾਰ ਕੀਤਾ ਜਾਏਗਾ ਕਿ ਉਹ ਫੈਸਲਾ ਸੁਣਾਉਂਦੇ ਨੇ?
ਨਹੀਂ, ਹੁਣ ਕੁਦਰਤੀ ਗੱਲ ਪ੍ਰਕਿਰਿਆ ਇਹ ਹੈ ਕਿ ਸਿੰਘ ਸਾਹਿਬ ਬਾਹਰ ਮੀਟਿੰਗ ਰੱਖਣਗੇ, ਜੋ ਉਹਨਾਂ ਨੂੰ ਜਿਹੜਾ ਠੀਕ ਲੱਗਿਆ ਉਹ ਫੈਸਲਾ ਕਰਨਗੇ। ਜੋ ਫੈਸਲਾ ਕਰਨਗੇ ਅਸੀਂ ਦੋਨੇ ਹੱਥ ਜੋੜ ਕੇ ਸਿਰ ਨਿਵਾ ਕੇ ਸਵੀਕਾਰ ਕਰਾਂਗੇ।
ਠੀਕ ਹੈ, ਤਾਂ ਬਹੁਤ ਬਹੁਤ ਸ਼ੁਕਰੀਆ। ਤਾਂ ਖਾਸ ਤੌਰ ਤੇ ਜੋ ਪੱਤਰ ਸੁਖਬੀਰ ਸਿੰਘ ਬਾਦਲ ਹੋਰਾਂ ਵੱਲੋਂ ਅਕਾਲ ਤਖਤ ਸਾਹਿਬ ਦੇ ਜੋ ਜਥੇਦਾਰ ਸਨ ਜਾਂ ਪੰਜ ਸਿੰਘ ਸਾਹਿਬਾਨ ਸਨ, ਉਹਨਾਂ ਸਿੰਘ ਸਾਹਿਬਾਨਾਂ ਨੂੰ ਲਿਖਿਆ ਗਿਆ ਸੀਗਾ ਤੇ ਇਹ ਪੱਤਰ ਜਿਹੜਾ ਜਨਤਕ ਹੋਇਆ, ਤੇ ਖਾਸ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਕਹਿ ਰਹੀ ਹੈ ਕਿ ਇਸ ਦੇ ਵਿੱਚ ਜੋ ਵੀ ਸਾਡੇ ਕੋਲੋਂ ਭੁੱਲਾਂ ਹੋਈਆਂ ਸੀਗੀਆਂ, ਉਹ ਸਾਰੀਆਂ ਭੁੱਲਾਂ ਚਾਹੇ ਅਕਾਲੀ ਦਲ ਦੀ ਸਰਕਾਰ ਵੇਲੇ ਇਹਨਾਂ ਤੋਂ ਹੋਈਆਂ ਨੇ, ਚਾਹੇ ਇਹਨਾਂ ਦੇ ਸਾਥੀਆਂ ਤੋਂ ਹੋਈਆਂ ਨੇ, ਚਾਹੇ ਕਿਸੇ ਤੋਂ ਵੀ ਹੋਈਆਂ ਨੇ ਉਸ ਸਮੇਂ ਦੇ ਵਿੱਚ, ਉਹ ਸਾਰੀਆਂ ਭੁੱਲਾਂ ਜਿਹੜੇ ਇੱਕ ਪਰਿਵਾਰ ਦਾ ਮੁਖੀ ਹੋਣ ਦੇ ਨਾਤੇ ਸੁਖਬੀਰ ਸਿੰਘ ਬਾਦਲ ਆਪਣੀ ਝੋਲੀ ਪਾਉਂਦੇ ਨੇ ਅਤੇ ਜੋ ਵੀ ਅੱਗੇ ਹੁਣ ਫਰਮਾਨ ਆਏਗਾ ਉਹ ਸਿਰ ਮੱਥੇ ਪ੍ਰਵਾਨ ਹੈ। ਕੈਮਰਾ ਪਰਸਨ ਗੁਰਜੰਟ ਦੇ ਨਾਲ ਕਮਲਦੀਪ ਜੀ, ਮੀਡੀਆ, ਚੰਡੀਗੜ੍ਹ।